ਇੱਕ ਮੌਜੂਦਾ ਸਰਪੰਚ ਤੇ ਗਰੀਬ ਪਰਿਵਾਰ ਵੱਲੋਂ ਦੋਸ਼ ਲਾਏ ਜਾਂਦੇ ਆ ਕਿ ਸਾਡੇ ਘਰੇ ਆ ਕੇ ਸਰਪੰਚ ਨੇ ਸਾਡੀ ਕੁੱਟਮਾਰ ਕੀਤੀ। ਇਹ ਪਰਿਵਾਰ ਕਹਿ ਰਿਹਾ ਕਿ ਸਾਡਾ ਮੈਂਬਰ ਵੀ ਐ, ਮੇਰੇ ਘਰ ਵਾਲੀ, ਉਹ ਬਾਈ ਮੇਰੇ ਪਿੱਛੇ ਬੈਠਾ, ਇਹ ਕਹਿੰਦਾ ਮੇਰੇ ਘਰ ਵਾਲੀ ਇੱਕ ਮੈਂਬਰ ਆ। ਇੱਥੇ ਮੈਂਬਰ ਵੀ ਐਸਸੀ ਪਰਿਵਾਰ ਨਾਲ ਤੇ ਜਿਹੜਾ ਸਰਪੰਚ ਆ ਉਹ ਵੀ ਐਸਸੀ ਪਰਿਵਾਰ ਆ। ਪਰ ਅਸੀਂ ਨਹੀਂ ਇਸ ਗੱਲ ਨੂੰ ਕਹਿ ਰਹੇ, ਇਹ ਪਰਿਵਾਰ ਕਹਿ ਰਿਹਾ ਕਿ ਸਾਡੇ ਘਰੇ ਆ ਕੇ ਸਰਪੰਚ ਨੇ ਸਾਡੇ ਪਰਿਵਾਰ ਦੀ ਕੁੱਟਮਾਰ ਕੀਤੀ ਆ। ਕੀ ਕਹਾਣੀ ਹੈ ਪੂਰੀ, ਸਾਡੇ ਨਾਲ ਪਰਿਵਾਰ ਹੈ ਸਾਰਾ ਬੈਠਾ, ਗੱਲਬਾਤ ਕਰਦੇ ਹਾਂ। ਨਾਮ ਕੀ ਹੈ ਬਾਈ ਜੀ ਆਪਣਾ?
ਬਾਈ ਜੀ, ਮੇਰਾ ਨਾਮ ਸਤਵੀਰ ਸਿੰਘ ਹੈ ਜੀ। ਹਾਂਜੀ, ਤੇ ਸਰ ਸਾਡੇ ਇੱਥੇ ਤਿੰਨ ਐਸਸੀ ਮੈਂਬਰ ਹੈ ਜੀ ਤੇ ਚਾਰ ਜਨਰਲ ਹੈ ਜੀ ਤੇ ਇੱਕ ਸਰਪੰਚ ਹੈ ਜੀ। ਜੇ ਸਰਪੰਚ ਹੈ ਜਿਹੜਾ ਉਹ ਐਸਸੀ ਹੈ ਜੀ, ਤਿੰਨ ਮੈਂਬਰ ਐਸਸੀ ਹੈ ਜੀ। ਇਹਦੇ ਵਿੱਚੋਂ ਜੀ ਇੱਕ ਬੰਦਾ ਹੈ ਹਰਪ੍ਰੀਤ ਸਿੰਘ, ਜੋ ਆਮ ਆਦਮੀ ਪਾਰਟੀ ਦਾ ਪ੍ਰਧਾਨ ਕਹਾਉਂਦਾ ਹੈ, ਐਮਐਲਏ ਸਾਹਿਬ ਨੇ ਲਾਇਆ ਉਹਨੂੰ। ਉਹ ਤਰਨਾਟ ਬੰਦੇ ਆ ਦੋ ਜਿਹੜੇ ਪਾਰਟੀ ਬਾਜੀ, ਇਹ ਤਰਨਾਟ ਹੈਗੇ ਜਿਹੜੇ ਇਹ ਹੈਗੇ ਜਨਰਲ। ਇਹ ਸਾਨੂੰ ਜੀ ਮੈਂਬਰ ਨਹੀਂ ਸਮਝਦੇ। ਜਦੋਂ ਕਿਤੇ ਵੀ ਪੰਚਾਇਤ ਦੀ ਮੀਟਿੰਗ ਹੁੰਦੀ ਹੈ, ਇਹ ਮੂਹਰੇ ਹੁੰਦਾ ਜੀ ਹਰਪ੍ਰੀਤ ਸਿੰਘ। ਇਹਦਾ ਫਾਦਰ ਸਾਹਿਬ ਹੈ ਜੋ ਉਹ ਸਰਪੰਚ ਮੈਂਬਰ ਹੈ, ਉਹ ਆਉਣ, ਇਹਦਾ ਕੋਈ ਕੰਮ ਨਹੀਂ ਜੀ। ਇਹ ਸਾਡੇ ਦੋ ਤਿੰਨ ਵਾਰੀ ਗਲ ਵੀ ਪਿਆ ਜੀ, ਕਹਿੰਦਾ ਮੈਂ ਤੁਹਾਨੂੰ ਮੈਂਬਰ ਨਹੀਂ ਗਿਣਦਾ। ਸਾਨੂੰ ਲੋਕਾਂ ਨੇ ਵੋਟਾਂ ਪਾਈਆਂ ਜੀ, ਜਿਤਾਇਆ ਹੈ। ਠੀਕ ਹੈ, ਇਹ ਨਹੀਂ ਸਮਝਦਾ ਸਾਨੂੰ ਜੀ। ਚਲੋ ਕੋਈ ਗੱਲ ਨਹੀਂ, ਉਹ ਹੋਈ। ਫਿਰ ਉਸ ਤੋਂ ਬਾਅਦ ਹੀ ਮੇਰਾ ਬ੍ਰਦਰ ਕੱਲ ਮੰਡੀ ਗਿਆ ਸੀ ਗੋਨੇ ਨੇ, ਇਹ ਉੱਥੇ ਇਹਨੂੰ ਹੀ ਗਾਲਾਂ ਦਿੱਤੀਆਂ ਆ, ਜਿਹੜਾ ਇਹਦਾ ਭਰਾ ਗਾ ਮਾਸੀ ਦਾ ਮੁੰਡਾ, ਹਾਂ, ਠੀਕ ਹੈ, ਉਹਨੇ ਗਾਲਾਂ ਦਿੱਤੀਆਂ ਜੀ, ਕਹਿੰਦੇ ਤੈਨੂੰ ਵੱਢਾਂਗੇ, ਤੈਨੂੰ ਗੱਡੀ ਮਗਰ ਧੂ ਕੇ ਲਿਜਾਵਾਂਗੇ, ਫਲਾਨਾ ਕਰਾਂਗੇ, ਢਿਮਕਾ ਕਰਾਂਗੇ। ਉਹ ਆਪਣੇ ਕੋਲ ਰਿਕਾਰਡਿੰਗ ਹੈ ਜੀ, ਉਹ ਐਸਐਚਓ ਸਾਹਿਬ ਨੂੰ ਆਪਾਂ ਭੇਜ ਦਿੱਤੀਆਂ। ਠੀਕ ਹੈ, ਉਸ ਤੋਂ ਬਾਅਦ ਮੇਰਾ ਬ੍ਰਦਰ ਜਦੋਂ 2 ਵਜੇ ਇੱਥੇ ਆਇਆ ਜੀ, ਇਹ ਇੱਥੇ ਗਲੀ 'ਚ ਖੜੇ ਗਾਲਾਂ ਦੇਣ ਲੱਗ ਗਏ ਆ, ਸਾਹਮਣੇ ਘਰ ਹੈ ਸਰਪੰਚ ਦਾ। ਇਹ ਅੰਦਰ ਆ ਗਿਆ, ਇਹਨੂੰ ਮੈਂ ਕਿਹਾ ਆਪਾਂ ਬੋਲਣਾ ਨਹੀਂ, ਤੁਸੀਂ ਐਸਐਚਓ ਸਾਹਿਬ ਨੂੰ ਫੋਨ ਕਰ ਦਿਓ। ਉਸ ਤੋਂ ਬਾਅਦ ਇਹ ਅੰਦਰ ਆ ਗਿਆ। ਉਸ ਤੋਂ ਬਾਅਦ ਉਹ ਅਸੀਂ ਅੰਦਰ ਆ ਗਏ, ਇਹ ਚਾਚਾ ਜਿਹੜੇ ਮਗਰ ਬੈਠੇ ਆ ਖਾਲਸਾ ਜੀ, ਇਹ ਕਹਿੰਦੇ ਵੀ ਸੀਰੇ ਤੂੰ ਬੋਲ ਨਾ, ਕਹਿੰਦਾ ਵੀ ਤੂੰ ਅੰਦਰ ਜਾ ਵੜਾ। ਇਹ ਅੰਦਰ ਆ ਗਿਆ ਜੀ, ਇਹਨਾਂ ਨੇ ਮੂਹਰੋਂ ਬਾਹਰ ਡਾਤਾ ਜੀ ਗਲੀ ਚੋਂ। ਬਾਹਰ ਡਾ ਕੇ ਜਦੋਂ ਅਸੀਂ ਇੱਥੇ ਬੈਠੇ ਸੀ, ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਜੀ ਜਦੋਂ ਇਹ 6 ਜਣੇ ਅੰਦਰ ਆ ਗਏ ਜੀ। ਇੱਕ ਹਰਪ੍ਰੀਤ ਸਿੰਘ, ਇੱਕ ਸਰਪੰਚਨੀ, ਇੱਕ ਸਰਪੰਚਨੀ ਦੇ ਨਾਲ ਤਰਸੇਮ ਸਿੰਘ, ਇੱਕ ਉਹਨਾਂ ਦਾ ਬੇਟਾ ਗਾ ਰਾਜਵਿੰਦਰ ਸਿੰਘ, ਇੱਕ ਸਿਕੰਦਰ ਸਿੰਘ ਤੇ ਇੱਕ ਮੰਦਰ ਸਿੰਘ ਜੀ। ਇਹਨਾਂ ਨੇ ਆ ਕੇ ਸਾਡੀ ਕੁੱਟਮਾਰ ਕੀਤੀ ਹੈ ਜੀ। ਇੱਕ ਮੇਰੀ ਬੇਟੀ ਹੈਗੀ ਆ 4 ਕੁ ਸਾਲ ਦੀ ਬੈਠੀ ਜੀ, ਇਹਦੇ ਵਿਚਾਰੀ ਦੇ ਉਹਨੇ ਜਸਪ੍ਰੀਤ ਕੌਰ ਨੇ ਥਾਪਾ ਮਾਰਿਆ ਚਲਾਵਾ ਜੀ, ਉਹ ਮੂਹਰੇ ਮੈਂ ਹੋ ਗਿਆ, ਜੇ ਨਾ ਮੈਂ ਹੁੰਦਾ ਤੇ ਉਹ ਮੇਰੀ ਬੱਚੀ ਦਾ ਸਿਰ ਪਾੜ ਜਾਂਦਾ ਜੀ। ਬਹੁਤ ਨਜਾਇਜ਼ ਇਹਨਾਂ ਨੇ ਬੇਇਨਸਾਫੀ ਕੀਤੀ ਆ ਸਾਡੇ ਨਾਲ। ਉਹ ਤਰਨਾਟ ਬੰਦੇ ਦਾ ਕੁਛ ਨਹੀਂ ਗਿਆ ਜੀ। ਇਹਨਾਂ ਨੂੰ ਹੁਣ ਮੰਨ ਕੇ ਚੱਲੋ ਉਹਦਾ ਕੁਛ ਨਹੀਂ ਗਿਆ, ਉਂਗਲਾਂ ਵਾਲੇ ਦਾ ਕੁਛ ਨਹੀਂ ਜਾਂਦਾ ਬਾਈ ਜੀ, ਮੁੜ ਕੇ ਦੂਜੇ ਦਾ ਨੁਕਸਾਨ ਜ਼ਿਆਦਾ ਹੁੰਦਾ।
ਤੁਸੀਂ ਐਸਸੀ ਐਸਸੀ ਲੜੀ ਜਾਂਦੇ ਆ, ਐਸਸੀ ਤੁਹਾਡਾ ਸਰਪੰਚ ਆ, ਐਸਸੀ ਤੁਸੀਂ ਮੈਂਬਰ ਹੋ, ਤੁਸੀਂ ਐਸਸੀ ਪਰਿਵਾਰ ਹੀ ਲੜੀ ਜਾਂਦੇ ਦੋਨੇ।
ਇਹ ਜੀ ਉਹ ਲੜਾਈ ਤਰਨਾਟ ਬੰਦੇ ਰਹੇ ਆ ਜੀ, ਜੋ ਜਨਰਲ ਦੇ ਬੰਦੇ ਆ ਨਾ, ਉਹ ਉਂਗਲਾਂ ਲਾ ਰਹੇ ਆ ਜੀ। ਅਸੀਂ ਇਹ ਇੱਕ ਮਹੀਨਾ ਪਹਿਲਾਂ ਇਹ ਐਪਲੀਕੇਸ਼ਨਾਂ ਦੇ ਚੁੱਕੇ ਆ।
ਤੁਹਾਡਾ ਐਮਐਲਏ ਕੌਣ ਹੈ ਇੱਥੋਂ ਦਾ?
ਮਾਸਟਰ ਜਗਸੀਰ ਸਿੰਘ ਜੀ।
ਜਗਸੀਰ ਸਿੰਘ, ਜਗਸੀਰ ਸਿੰਘ ਵੀ ਇੱਕ ਐਸਸੀ ਪਰਿਵਾਰ ਨਾਲ ਜੁੜਿਆ ਹੋਇਆ।
ਉਹ ਜੀ ਉਹਦੇ ਕੋਲੇ ਅਸੀਂ ਉਹਦੀ ਕੋਠੀ ਘੇਰੀ ਸੀ ਜੀ। ਉਹਨੇ ਸਾਨੂੰ ਸ਼ਰੇਆਮ ਕਹਿਤਾ ਸੀ, ਕਹਿੰਦਾ ਵੀ ਮੈਨੂੰ ਜਿਹਨੇ ਵੋਟਾਂ ਪਾਈਆਂ, ਜੋ ਮੇਰਾ ਪਾਰਟੀ ਨਾਲ ਸੰਬੰਧਿਤ ਆ, ਮੈਂ ਉਹਦੀ ਸਪੋਰਟ ਕਰੂੰਗਾ, ਦੂਜਾ ਬੰਦਾ ਮੇਰੇ ਲਈ ਕੁਝ ਨਹੀਂ। ਉਹਨੇ ਸ਼ਰੇਆਮ ਕਿਹਾ ਸੀ।
ਇੱਕ ਯਾਰ ਸਾਨੂੰ ਗੱਲ ਨਹੀਂ ਸਮਝ ਆਉਂਦੀ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਹੁਣ ਤੁਸੀਂ ਕਹਿੰਦੇ ਹੋ ਤੁਹਾਡਾ ਜਿਹੜਾ ਐਮਐਲਏ ਹੈ ਉਹ ਵੀ ਐਸਸੀ ਹੈ, ਜਿਹੜਾ ਸਰਪੰਚ ਹੈ ਤੁਹਾਡਾ ਮੁਖੀ ਹੈ ਉਹ ਵੀ ਐਸਸੀ ਹੈ, ਜਿਹੜਾ ਪੰਚਾਇਤ ਮੈਂਬਰ ਹੈ ਉਹ ਵੀ ਐਸਸੀ ਹੈ, ਔਰ ਜਿਹੜਾ ਕੋਈ ਉੱਤਰਾਧਿਕਾਰੀ ਵੀ ਇਸ ਦੇ ਨਾਲ ਸੰਬੰਧਿਤ ਐਸਸੀ ਹੋਣਗੇ, ਪਰ ਐਸਸੀ ਤੇ ਹੀ ਅਤਿਆਚਾਰ ਕਿਉਂ ਹੋ ਰਿਹਾ?
ਬਾਈ ਜੀ, ਇਹ ਤਾਂ ਨਾ ਹੁਣ ਇੱਕ ਜਦੋਂ ਦੀ ਸਰਕਾਰ ਆਈ ਹੈ, ਲੋਕਾਂ ਨੇ ਵਿਕਾਸ ਦੇ ਲਈ, ਪਿੰਡ ਕੰਮਾਂ ਦੇ ਲਈ ਇਹਨਾਂ ਨੂੰ ਚੁਣਿਆ ਸੀ। ਜੋ ਵੱਡੇ ਵੱਡੇ ਇਹਨਾਂ ਨੇ ਦਾਅਵੇ ਕੀਤੇ ਸੀ, ਖਟਕੜ ਕਲਾਂ ਜਾ ਕੇ ਸੀਐਮ ਮਾਨ ਸਾਹਿਬ ਨੇ ਸਹੁੰ ਚੁੱਕੀ ਸੀ ਵੀ ਅਸੀਂ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਉਹ ਕਮੀਆਂ ਦੇ ਵਿਹੜੇ ਨਹੀਂ ਬਾਈ ਜੀ, ਉਹ ਤਰਨਾਟਾਂ ਦੇ ਵਿਹੜੇ ਜਗਣ ਲੱਗ ਗਿਆ। ਤਰਨਾਟ ਬੰਦੇ ਇੱਥੋਂ ਦੇ ਬਹੁਤ ਹਰ ਇੱਕ ਪਿੰਡ 'ਚ ਹੋਣ ਲੱਗ ਗਿਆ। ਇਹ ਵਾਕਾ ਕੋਈ ਇਕੱਲਾ ਇੱਥੇ ਨਹੀਂ, ਚੰਦ ਭਾਣ ਹੋਇਆ, ਦਾਨ ਸਿੰਘ ਵਾਲਾ ਹੋਇਆ, ਸਾਡਾ ਪਿੰਡ ਹੋਇਆ, ਠੀਕ ਹੈ। ਆਹ ਕੱਲ ਗੋਨਿਆਂ ਨੇ ਮੰਡੀ ਇਹ ਕੰਮ ਹੋਇਆ। ਇਹ ਬਾਈ ਜੀ ਦਿਨੋਂ ਦਿਨ ਵੱਧਦਾ ਜਾ ਰਿਹਾ। ਜੇ ਪ੍ਰਸ਼ਾਸਨ ਨੇ ਇਸ ਤੇ ਨੱਥ ਨਾ ਪਾਈ ਤੇ ਇਹ ਇੱਕ ਤਰ੍ਹਾਂ ਦਾ ਗੈਂਗਲੈਂਡ ਬਣ ਜਾਣਾ ਹੈ। ਲੋਕਾਂ ਦੇ ਨੁਕਸਾਨ ਪਹੁੰਚਾ ਰਹੇ ਆ। ਜਿੰਨੇ ਵੀ ਐਸਸੀ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਐਸਸੀ ਭਾਈਚਾਰੇ ਨੂੰ।
ਕਾਰਨ ਕੀ ਹੈ, ਐਸਸੀ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਇਹਨਾਂ ਦਾ ਜੀ ਇਹ ਤਾਂ ਮੰਨ ਕੇ ਚੱਲੋ ਵੀ ਇੱਕ ਗਰੀਬਾਂ ਨੂੰ ਦਬਾਉਣਾ ਚਾਹੁੰਦੇ ਆ ਜੀ।
ਅੱਛਾ, ਦਬਾਉਣਾ ਚਾਹੁੰਦੇ ਆ।
ਗਰੀਬਾਂ ਨੂੰ ਦਬਾਉਣਾ ਚਾਹੁੰਦੇ ਆ ਵੀ ਗਰੀਬ ਸਾਡੇ ਬਰਾਬਰ ਨਾ ਹੋ ਜਾਣ। ਇਹਨਾਂ ਦਾ ਮੇਨ ਮਕਸਦ ਇਹੀ ਹੈ, ਕਿਉਂਕਿ ਬਾਈ ਜੀ ਹੁਣ ਮੰਨ ਕੇ ਚੱਲੋ ਕਿਸਾਨ ਜਥੇਬੰਦੀਆਂ ਆ, ਕਿਸਾਨ ਜਥੇਬੰਦੀਆਂ ਗਰੀਬਾਂ ਨਾਲ ਖੜਦੀਆਂ, ਇਹ ਗਰੀਬਾਂ ਨਾਲ ਖਿਲਾਫ ਕਰ ਰਹੇ ਆ। ਤਰਨਾਟ ਬੰਦੇ ਗਰੀਬਾਂ ਦੇ
ਜਿਹੜੇ ਤੁਸੀਂ ਇੱਕ ਆਮ ਆਦਮੀ ਪਾਰਟੀ ਦੇ ਆਗੂ ਦਾ ਨਾਮ ਲੈਂਦੇ ਆ ਵੀ ਆਮ ਆਦਮੀ ਪਾਰਟੀ ਦਾ ਆਗੂ ਹੈ, ਉਹ ਐਮਐਲਏ ਦੇ ਨੇੜੇ ਹੈ, ਐਮਐਲਏ ਦਾ ਬੰਦਾ ਹੈ, ਉਹ ਮੈਂਬਰ ਹੈ ਜਾਂ ਬਲਾਕ ਸੰਮਤੀ ਮੈਂਬਰ ਹੈ ਜਾਂ ਉਹਦੇ ਕੋਲ ਅਹੁਦਾ ਕੀ ਆ ਸਰਕਾਰ ਦਾ?
ਇਹ ਤਾਂ ਜੀ ਆਪਣੇ ਇੱਕ ਇੱਥੋਂ ਦੇ ਮੰਨ ਕੇ ਚਲੋ ਐਮਐਲਏ ਸਾਹਿਬ ਨੇ ਉਹੀ ਫਾਰਮੈਲਿਟੀ ਦੇ ਤੌਰ ਤੇ ਲਾਤਾ। ਨਾ ਤਾਂ ਕੋਈ ਇਹਦੇ ਕੋਲ ਲੈਟਰ ਪੈਡ ਹੈ, ਨਾ ਕੋਈ ਇਹਦੇ ਕੋਲ ਮੋਹਰ ਹੈ, ਨਾ ਕੋਈ ਇਹਦੇ ਕੋਲ ਅਹੁਦਾ ਹੈ, ਕੁਛ ਨਹੀਂ ਇਹਦੇ ਕੋਲੇ, ਸਿਰਫ ਇੱਕ ਚੌਧਰ ਹੈ ਇਹਦੇ ਕੋਲੇ, ਉਹ ਜਮਾ ਰਿਹਾ ਲੋਕਾਂ ਤੇ, ਕੱਲੀ ਚੌਧਰ ਜਮਾ ਰਿਹਾ। ਜੋ ਇਹਦੇ ਮੰਨ ਕੇ ਚਲੋ ਜੋ ਵੀ ਇਹ ਗੱਲਾਂ ਕਰਦਾ ਹੈ, ਇਹ ਲੜਾਈ ਵਾਲੀਆਂ ਹੀ ਕਰਦਾ ਬਾਈ ਜੀ।
ਨਹੀਂ ਨਹੀਂ, ਹੁਣ ਇਲੈਕਸ਼ਨ ਆਉਣਗੇ 2027 ਦੇ, ਉਹੀ ਐਮਐਲਏ ਤੁਹਾਡੇ ਘਰਾਂ ਦੇ ਵਿੱਚ ਵੋਟਾਂ ਲੈਣ ਆਉਣਗੇ। ਉਹ ਕਹਿੰਦੇ ਆ ਜੇ ਅਸੀਂ ਕੰਮ ਕਰਿਆ ਸਾਨੂੰ ਵੋਟਾਂ ਪਾ ਦਿਓ, ਜੇਕਰ ਅਸੀਂ ਕੰਮ ਨਾ ਕਰੇ ਸਾਨੂੰ ਵੋਟਾਂ ਨਾ ਪਾਇਓ। ਜੇਕਰ ਹੁਣ ਉਹ ਵੋਟਾਂ ਲੈਣ ਆਉਣਗੇ, ਉਹਨਾਂ ਨੂੰ ਸਵਾਲ ਜਵਾਬ ਕਿਸ ਤਰ੍ਹਾਂ ਦੇ ਕਰੋਗੇ ਤੁਸੀਂ?
ਬਾਈ ਜੀ, ਸਾਡੀ ਜਥੇਬੰਦੀ ਦਾ ਪੂਰਾ ਇਹਦਾ ਬਾਈਕਾਟ ਹੈ ਬਲਾਕ ਦੇ ਵਿੱਚੋਂ, ਇਹਦਾ ਵਿਰੋਧ ਕੀਤਾ ਜਾਊਗਾ। ਇਹਨੂੰ ਪਿੰਡਾਂ ਦੇ ਵਿੱਚ ਸਾਡਾ ਦਿਹਾਤੀ ਮਜ਼ਦੂਰ ਸਭਾ ਦੇ ਤੌਰ ਤੇ ਇਹਦਾ ਬਾਈਕਾਟ ਹੈ।
ਸਭ ਤੋਂ ਵੱਧ ਵੋਟਾਂ ਤੁਹਾਡੀਆਂ ਐਸਸੀ ਪਰਿਵਾਰਾਂ ਦੀਆਂ ਹੁੰਦੀਆਂ, ਸਭ ਤੋਂ ਵਿਰਨ ਵਾਲੇ ਵੀ ਤੁਸੀਂ ਲੋਕ ਛੇਤੀ ਹੁੰਦੇ ਹੋ। ਕਹਿੰਦੇ ਜਿਹੜੇ ਤੁਸੀਂ ਲੋਕ ਆ, ਥੋੜ੍ਹਾ ਜਿਹਾ ਜੇ ਨਸ਼ਾ ਕਹਿ ਦਈਏ ਆਪਾਂ ਜਾਂ ਬੋਤਲ ਕਹਿ ਦਈਏ ਦਾਰੂ ਦੀ, ਉਸ ਤੋਂ ਲੋਕ ਤੇ ਵੀ ਤੁਹਾਡੇ ਤੁਸੀਂ ਵਿਰ ਜਾਂਦੇ ਆ ਜਦੋਂ ਵੋਟਾਂ ਆਉਂਦੀਆਂ। ਫਿਰ ਜਦੋਂ ਵੋਟਾਂ ਤੋਂ ਬਾਅਦ ਤੁਸੀਂ ਰੋਂਦੇ ਆ, ਫਿਰ ਉਹ ਕਹਿੰਦੇ ਅਸੀਂ ਵੋਟਾਂ ਫਰੀ ਨਹੀਂ ਪਵਾਈਆਂ, ਪੈਸੇ ਦੇ ਕੇ ਵੋਟਾਂ ਪਵਾਈਆਂ ਤੁਹਾਨੂੰ।
ਇਹ ਗੱਲ ਬਾਈ ਜੀ ਤੁਹਾਡੀ ਮੈਂ ਮੰਨਦਾ, ਸਾਡੇ ਵੀ ਇੱਥੇ ਕਈ ਪੰਜ ਚਾਰ ਘਰ ਇਹੋ ਜਿਹੇ ਹੈਗੇ ਆ। ਸਾਡੇ ਹੁਣ ਜਦੋਂ ਅਸੀਂ ਕੰਮ ਚਲਾਇਆ ਸੀ, ਸਾਡਾ ਇੱਕ ਥਾਂ ਕੰਮ ਚੱਲਦਾ ਸੀ, ਪੂਰੇ ਥਵਾਕ ਨਾਲ ਚੱਲਦਾ ਸੀ। ਇਹਨਾਂ ਨੇ ਤੁਸੀਂ ਇਹ ਦੇਖ ਲਓ, ਅਸੀਂ ਇੱਕ ਐਪਲੀਕੇਸ਼ਨ ਦਿੱਤੀ ਸੀ ਸਾਨੂੰ, ਜੋ ਕਿ ਬੀਡੀਓ ਸਾਹਿਬ ਦੇ ਵਿੱਚੋਂ ਦੋ ਬੰਦੇ ਖਰਾਬ ਕਰ ਰਹੇ ਸੀ, ਇੱਕ ਤਾਂ ਰਾਮ ਸਿੰਘ ਏਪੀਓ ਸੀ, ਇੱਕ ਲਵਪ੍ਰੀਤ ਸਿੰਘ ਸੈਕਟਰੀ ਸੀ। ਅਸੀਂ ਉਹਨਾਂ ਦੀ ਬਦਲੀ ਵਾਸਤੇ ਐਪਲੀਕੇਸ਼ਨ ਦਿੱਤੀ ਸੀ। ਨਰੇਗਾ ਵਾਲੀਆਂ ਬੁੜੀਆਂ ਨੂੰ ਇਹਨਾਂ ਨੇ ਇਹ ਉਂਗਲਾਂ ਲਾ ਦਿੱਤੀਆਂ, ਕਹਿੰਦਾ ਤੁਹਾਡੀਆਂ ਚੰਡੀਗੜ੍ਹ ਤੱਕ ਤਰੀਕਾਂ ਪੈਣਗੀਆਂ। ਤੁਸੀਂ ਮੈਨੂੰ ਇਹ ਦੱਸੋ ਬਾਈ ਜੀ ਵੀ ਜੇ ਆਪਾਂ ਕਿਸੇ ਦੀ ਬਦਲੀ ਕਰਾਉਣੀ ਆ, ਉਹਦੀਆਂ ਕਿੱਥੇ ਤਰੀਕਾਂ ਪੈਂਦੀਆਂ?
ਜੀ ਜੀ ਹੁਣ ਤੁਹਾਡਾ ਕੱਲ ਇਕੱਠ ਹੋਇਆ ਸੀ, ਪਰਸੋਂ ਲੜਾਈ ਤੁਹਾਡੀ ਹੋਈ ਆ, 15 ਤਰੀਕ ਨੂੰ ਹੋਈ ਆ?
ਹਾਂਜੀ।
15 ਤਰੀਕ ਨੂੰ ਲੜਾਈ ਹੋਈ ਆ ਤੇ ਇਕੱਠ ਤੁਹਾਡਾ ਨਹੀਂ ਥਾਣੇ 'ਚ ਕਿੰਨੀ ਤਰੀਕ ਨੂੰ ਹੋਇਆ?
ਕੱਲ ਜੀ।
ਕੱਲ ਹੋਇਆ। ਕੀ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਤੁਹਾਨੂੰ ਫਿਰ?
ਪ੍ਰਸ਼ਾਸਨ ਨੇ ਜੀ, ਐਸਐਸਓ ਸਾਹਿਬ ਨੇ ਸਾਨੂੰ ਮੰਗਲਵਾਰ ਦਾ ਟਾਈਮ ਦਿੱਤਾ ਸੀ, ਕਹਿੰਦਾ ਵੀ ਮੰਗਲਵਾਰ ਤੁਸੀਂ ਆ ਜਾਓ। ਸਾਡੇ ਉੱਥੇ ਜਾ ਕੇ ਆਗੂ ਬੈਠੇ ਰਹੇ ਆ ਯੂਨੀਅਨ ਦੇ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਸੀ। ਐਚਐਸਓ ਸਾਹਿਬ ਸਦਰ ਥਾਣੇ 'ਚ ਕੋਈ ਪ੍ਰੋਗਰਾਮ ਸੀ ਇਹਨਾਂ ਦਾ, ਝਾੜੂ ਵਾਲਿਆਂ ਦਾ ਕੋਈ ਮੰਤਰੀ ਆਇਆ ਸੀ, ਡੀਸੀ ਸਾਹਿਬ ਵੀ ਉੱਥੇ ਸੀ, ਐਸਐਸਪੀ ਸਾਹਿਬ ਵੀ ਉੱਥੇ ਸੀ, ਐਸਐਚਓ ਸਾਹਿਬ ਵੀ ਉੱਥੇ ਸੀ, ਸਾਰੇ ਉੱਥੇ ਗਏ ਹੋਏ ਸੀ। ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਧਰਨਾ ਲਾਇਆ, ਉਸ ਤੋਂ ਬਾਅਦ ਸਾਡੀ ਉੱਥੇ ਗੱਲ ਹੋਈ ਸੀ ਕਿਸੇ ਨਾਲ, ਉਹ ਕਹਿੰਦੇ ਵੀ ਕੋਈ ਨਹੀਂ, ਤੁਸੀਂ ਉਹ ਕਰਿਓ। ਪਰ ਅਸੀਂ ਉੱਥੇ ਉਹਨਾਂ ਨੂੰ ਇਹ ਗੱਲ ਕਹਿ ਆਏ ਸੀ ਵੀ ਭਾਈ 22 ਤਰੀਕ ਨੂੰ ਸਾਡਾ ਪੱਕਾ ਧਰਨਾ ਹੋ ਜਾਊਗਾ ਜੇ ਪ੍ਰਸ਼ਾਸਨ ਨੇ ਕੋਈ ਉਹਦੇ ਤੇ ਨਾ ਕਾਰਵਾਈ ਕੀਤੀ। ਤੇ ਅਖਬਾਰ ਦੇ ਵਿੱਚ ਵੀ ਖਬਰ ਆ ਗਈ ਹੈ ਬਾਈ ਜੀ ਵੀ ਜੇ ਕੋਈ ਨਾ ਕਾਰਵਾਈ ਕੀਤੀ ਪ੍ਰਸ਼ਾਸਨ ਨੇ, ਫਿਰ 22 ਤਰੀਕ ਨੂੰ ਪੱਕਾ ਧਰਨਾ।
ਤੁਸੀਂ ਕਾਰਵਾਈ ਜਿਹੜੀ ਕਹਿੰਦੇ ਆ ਕਰਵਾਉਣੀ ਆ, ਉਹ ਕਿਸ ਤਰ੍ਹਾਂ ਦੀ ਚਾਹੁੰਦੇ ਤੁਸੀਂ ਕਾਰਵਾਈ?
ਬਾਈ ਜੀ, ਹੁਣ ਤੁਹਾਨੂੰ ਵੀ ਪਤਾ, ਘਰੇ ਆਏ ਆ, ਜਰਨਲ ਬੰਦਾ ਆਇਆ, ਉਹਦੇ ਐਕਸੀਡੈਂਟ ਦਾ ਪਰਚਾ ਕਰਾਉਣਾ।
ਨਹੀਂ, ਜਨਰਲ ਬੰਦਾ ਨਾਲ ਆਇਆ ਸੀ?
ਜੀ, ਘਰੇ ਆਇਆ ਬਾਈ ਜੀ, ਉਹਦੇ ਕੋਲੇ ਡੰਡਾ ਸੀ ਹੱਥ ਦੇ ਵਿੱਚ।
ਜਿਹੜਾ ਸਰਪੰਚ ਹੈ ਐਸਸੀ ਭਾਈਚਾਰੇ ਦਾ, ਤੁਹਾਡਾ ਹੀ ਆਪਦਾ ਹੀ ਆ ਉਹ, ਉਹਦੇ ਨਾਲ ਇੱਕ ਜਨਰਲ ਬੰਦਾ ਵੀ ਆਉਂਦਾ?
ਜਰਨਲ ਬੰਦਾ ਹਰਪ੍ਰੀਤ ਸਿੰਘ, ਜਿਹੜੇ ਮੈਂ ਤੁਹਾਨੂੰ ਦੱਸਿਆ ਜੀ ਬਾਈ ਜੀ, ਪ੍ਰਧਾਨ ਹੈ ਪਿੰਡ ਦਾ ਲਵਾਇਆ ਵਿਆ, ਉਹ ਨਾਲ ਆਇਆ ਹੈ।
ਅੱਛਾ।
ਹਾਂਜੀ।
ਜੀ ਮਾਤਾ, ਜਦੋਂ ਲੜਾਈ ਹੁੰਦੀ ਆ ਤੁਸੀਂ ਵੀ ਘਰੇ ਸੀ ਉਦੋਂ?
ਘਰੇ ਸੀ ਜੀ, ਘਰੇ ਸੀ ਜੀ। ਮੈਂ ਥੋੜਾ ਧੱਕਾ ਧੁੱਕਾ ਮੈਂ ਬਥੇਰੇ ਮਾਰੇ, ਨਹੀਂ ਹਟੇ ਉਹ, ਤੇ ਮੈਂ ਖਿੱਚ ਧੂਹ ਨਾਲ ਮੇਰੇ ਕੱਪੜੇ ਵੀ ਪਾਟ ਗਏ। ਤੇ ਮੇਰੀ ਆ ਇੱਕ ਸਾਡਾ ਬੁੜਾ ਸੀਗਾ ਤੇ ਇਹ ਵੀ ਕੋਲੇ ਸੀ, ਇਹਨੂੰ ਵੀ ਧੱਕਾ ਦੇ ਗਈ, ਨਹੀਂ ਉਹ ਹਟੇ ਗਏ। ਫਿਰ ਇਧਰੋਂ ਸਾਡੇ ਕੋਈ ਉਹ ਆਇਆ ਤੇ ਉਹਨੇ ਆ ਕੇ ਛਡਾਇਆ।
ਗੱਲ ਇੱਕ ਦੇਖਣ ਨੂੰ ਇੱਕ ਇਹ ਮਿਲਦੀ ਹੈ ਕਿ ਮਾਤਾ ਤੁਹਾਡੇ, ਤੁਸੀਂ ਅੰਮ੍ਰਿਤਧਾਰੀ ਹੋ?
ਹਾਂ।
ਕੀ ਉਹਨਾਂ ਨੂੰ ਇਸ ਗੱਲ ਦਾ ਮਤਲਬ ਇਲਮ ਨਹੀਂ ਹੋਇਆ ਕਿ ਜਿਹੜੇ ਕਿ ਇੱਕ ਅੰਮ੍ਰਿਤਧਾਰੀ ਲੋਕ ਨੂੰ ਅਸੀਂ ਉਹਦੀਆਂ ਆਹ ਕੱਪੜਾ ਜਿਹੜਾ ਤੁਸੀਂ ਦਿਖਾਇਓ, ਕੱਪੜਾ ਜਿਹੜਾ ਪਾੜਿਆ ਹੈਗਾ, ਵੀ ਕੱਪੜਾ ਪਾੜ ਰਹੇ ਆ?
ਉਹਨਾਂ ਨੂੰ ਜੇ ਇਲਮ ਹੁੰਦਾ ਬੇਟੇ, ਉਹ ਕਰਦੇ ਕਿਉਂ? ਕਰਦੇ ਕਿਉਂ? ਮੈਂ ਰੰਡੀ ਬੁੜੀਆਂ, ਮੇਰੇ ਜਵਾਕਾਂ ਨੂੰ ਆ ਕੇ ਮਾਰਨ ਆਏ ਸੀ ਤੇ ਮਾਰ ਦਿੰਦੇ ਇਹਨਾਂ ਨੂੰ, ਤੀਜਾ ਹਿੱਲ ਹੋ ਗਿਆ ਗਲ ਪੈਂਦਿਆਂ ਨੂੰ। ਤੇ ਆ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਮੈਨੂੰ ਠੰਡ ਲੱਗੀ ਹੈ।
ਹਾਂ, ਹੋਰ ਆਪਾਂ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਅੰਮ੍ਰਿਤ ਛਕਿਆ?
ਹੋ ਗਏ 10 ਸਾਲ ਹੋ ਗਏ।
10 ਸਾਲ ਹੋ ਗਏ ਅੰਮ੍ਰਿਤਧਾਰੀ ਬਣੇ।
ਤੇ ਨਾ ਜੀ, ਮੈਂ ਇਹਨਾਂ ਦੇ ਪਿਓ ਦੀ ਵੀ ਇਹਨਾਂ ਦੇ ਦਾਦੇ ਦੀ ਵੀ ਚਾਚੀ ਲੱਗਦੀ ਹਾਂ। ਇੰਨੇ ਵੱਡੇ ਥਾਂ ਅਸੀਂ, ਇਹਨਾਂ ਦੇ ਦਾਦੇ ਦੀ ਵੀ ਚਾਚੀ ਲੱਗਦੀ ਹਾਂ ਮੈਂ।
ਹਾਂਜੀ, ਤੁਸੀਂ ਵੀ ਇਸ ਪਰਿਵਾਰ ਦੇ ਮੈਂਬਰ ਹੋ?
ਹਾਂਜੀ, ਮੇਰਾ ਨਾਂ ਜੀ ਜਗਸੀਰ ਹੈ ਜੀ। ਤੇ ਤਕਰੀਬਨ ਸਾਡਾ ਇਹਨਾਂ ਨਾਲ ਮੈਂਬਰਾਂ ਸਰਪੰਚਾਂ ਨਾਲ ਹੋਰ ਕੋਈ ਇਸ਼ੂ ਨਹੀਂ ਜੀ। ਇਲੈਕਸ਼ਨ ਹੁੰਦੇ ਹੀ ਰਹਿੰਦੇ ਆ ਜੀ, ਪੰਚਾਇਤਾਂ ਨਵੀਆਂ ਆਉਂਦੀਆਂ ਰਹਿੰਦੀਆਂ ਰਹਿੰਦੀਆਂ, ਪਰ ਜਿਹੜੇ ਇਹਨਾਂ ਦੀ ਸਰਕਾਰ ਆਈ ਪੰਜਾਬ 'ਚ ਪਤਾ ਹੀ ਆਪਾਂ ਨੂੰ ਜੀ ਇਹ ਕੀ ਕੁਛ ਕਰ ਰਹੇ ਆ। ਜਿਹੜਾ ਹਰਪ੍ਰੀਤ ਆਈ, ਇਹਨਾਂ ਦੀ ਸਰਕਾਰ ਬਣੀ ਨੂੰ 3 ਸਾਲ ਹੋ ਗਏ, ਅੱਜ ਤੱਕ ਹਰਪ੍ਰੀਤ ਐਮਐਲਏ ਤੋਂ 1 ਰੁਪਿਆ ਪਿੰਡ ਵਾਸਤੇ ਲਿਆਇਆ ਹੋਵੇ?
ਤਾਂ ਅਸੀਂ ਦੇਣਦਾਰ ਆ ਜੀ। ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ ਜੀ, ਮੈਂ ਚੇਅਰਮੈਨ ਨੇ ਕੋਟੇ ਚੋਂ 6 ਲੱਖ ਰੁਪਇਆ ਪਾਸ ਕਰਾਇਆ ਸੀ ਗੁਰੂ ਘਰ ਵਾਲੀ ਗਲੀ ਦਾ ਜੀ। ਉਹ ਲੱਗਣ ਲੋਕਾਂ ਨੇ ਨਹੀਂ ਦਿੱਤਾ, ਆਪਾਂ ਉੱਥੇ ਇਸ਼ੂ ਨਹੀਂ ਬਣਾਇਆ, ਪਰ ਮੇਰੇ ਕੋਲੇ ਕੋਈ ਪਾਵਰ ਨਹੀਂ ਸੀ, ਮੇਰੇ ਕੋਲੇ ਲੋਕਾਂ ਦਾ ਪ੍ਰੇਮ ਸੀ ਤੇ ਵਾਹਿਗੁਰੂ ਦੀ ਕਿਰਪਾ ਸੀ, ਆਪਾਂ ਪਾਸ ਕਰਾਇਆ ਸੀ। ਮੈਂ ਇਹਦੇ ਨੂੰ ਇਹ ਨਹੀਂ ਮੇਰੀ ਸਰਕਾਰ ਹੈ, ਸਰਕਾਰ ਆਪਦੇ ਭਰਾਵਾਂ ਦੀ ਸੀ, ਜੇ ਮੇਰੇ ਨਾਲ ਉਹ ਸੀਗੇ, ਅੱਜ ਵੀ ਮੇਰੇ ਨਾਲ ਉਹ ਖੜੇ ਆ ਜੀ। ਪਰ ਇਹਨੇ 1 ਰੁਪਈਆ ਵੀ ਪਿੰਡ 'ਚ ਲਾਇਆ ਹੋਵੇ ਜੀ। ਆਹ ਸਾਡੇ ਛੱਪੜ ਦਾ ਇਹ ਵਿਕਾਸ ਵੇਖ ਲਓ ਜੀ। ਪਹਿਲੀ ਪੰਚਾਇਤ ਦੀ ਮੀਟਿੰਗ ਤੇ ਅਸੀਂ ਇਹਦਾ ਮਤਾ ਪਾਇਆ ਜੀ। ਅਸੀਂ ਆਖਿਆ ਵੀ ਤੁਸੀਂ ਇਕੱਲਾ ਇਹਦਾ ਪਾਣੀ ਕਢਾ ਦਿਓ, ਹੋਰ ਤਾਂ ਗ੍ਰਾਂਟ ਸਰਕਾਰ ਤੁਹਾਨੂੰ ਦਿੰਦੀ ਨਹੀਂ, ਨਾ ਤੁਸੀਂ ਦੇਣੀ ਹੈ, ਤੇ ਇਕੱਲਾ ਇਹਦਾ ਪਾਣੀ ਕਢਾ ਦਿਓ ਜੀ। ਇਹ ਜਿੱਥੇ ਕਿਤੇ ਮੈਨੂੰ ਬਦਨਾਮ ਕਰਦੇ ਆ, ਨਰੇਗਾ ਦੇ ਕੰਮ 'ਚ ਵੀ ਕਰਦੇ ਆ ਵੀ ਇਹ ਕੰਮ ਨਹੀਂ ਚੱਲਣ ਦਿੰਦਾ, ਇਹ ਕੰਮ ਰੋਕਦਾ। ਮੇਰੇ ਕੋਲੇ ਕੱਲੀ ਕੱਲੀ ਐਪਲੀਕੇਸ਼ਨ ਹੈ ਜਿਹੜੀ ਮੈਂ ਇਹਨਾਂ ਦੇ ਦਿੱਤੀ ਹੈ, ਜੋ ਆਪਾਂ ਕਾਰਵਾਈ ਕਰੀਏ। ਜੇ ਮੈਂ ਕਿਤੇ ਕੰਮ ਰੋਕਦਾ ਨਰੇਗਾ ਦਾ ਕੋਈ ਵੀ, ਤੇ ਇਹ ਜੀ ਐਪਲੀਕੇਸ਼ਨ ਰਾਹੀਂ ਜਾਂ ਕੋਈ ਵੀਡੀਓ ਹੈ, ਫੋਟੋ ਹੈ, ਉਹ ਸਬੂਤ ਦੇਣ ਪਬਲਿਕ 'ਚ ਜੀ। ਫਿਰ ਮੈਨੂੰ ਗੁਰੂ ਘਰ ਬੁਲਾ ਕੇ ਜੇ ਮੈਂ ਗਲਤੀ ਕਰੂੰਗਾ ਤੇ ਮੈਂ ਪਬਲਿਕ ਦੇ ਸਾਹਮਣੇ ਗਲਤੀ ਮੰਨੂਗਾ। ਅਗਰ ਜੇ ਇਹ ਬੰਦਿਆਂ ਨੇ ਗਲਤੀ ਕਰੀ ਹੈ ਤਾਂ ਇਹ ਗਲਤੀ ਮੰਨਣ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਜਿਹੜੀ ਸਾਡੇ ਸ਼ਨੀਵਾਰ ਦੀ ਲੜਾਈ ਹੈ, ਉਹਦੇ 'ਚ ਸਾਡਾ ਨਰੇਗਾ ਦਾ ਕੰਮ ਕੱਸੀ ਤੇ ਚੱਲਦਾ, ਇਹਨਾਂ ਦਾ ਸਕੂਲ ਤੇ ਚੱਲਦਾ। ਸਕੂਲ ਤੇ ਜਿਹੜਾ ਕੰਮ ਚੱਲਦਾ ਜੀ, ਸਰਕਾਰ ਨੇ ਕਰਿਆ ਹੋਇਆ ਵੀ ਸਕੂਲ 'ਚ ਤੇ ਸ਼ਮਸ਼ਾਨ ਘਾਟ 'ਚ ਆਪਾਂ ਕੰਮ ਨਹੀਂ ਕਰ ਸਕਦੇ। ਉਹ ਆਪਾਂ ਕਰ ਸਕਦੇ ਹਾਂ ਪਿੰਡ ਦੀ ਭਰੱਪੀ ਹੈ ਸਹਿਮਤੀ ਨਾਲ। ਹੁਣ ਸਾਡੇ ਨਾਲ ਤਾਂ ਇਹ ਇਸ਼ੂ ਬਣਾਉਂਦੇ ਆ, ਅਸੀਂ ਸਹਿਮਤ ਕਿਵੇਂ ਹੋਵਾਂਗੇ ਜੀ? ਅਸੀਂ ADC ਸਾਹਿਬ ਨੂੰ ਇਹ ਵੀ ਐਪਲੀਕੇਸ਼ਨ ਦਿੰਨੇ ਆ ਇੱਕ ਅੱਧੇ ਦਿਨ 'ਚ ਵੀ ਜਿਹੜਾ ਇਹ ਪਿੰਡ ਪੰਚਾਇਤ ਕੰਮ ਕਰਾ ਰਹੀ ਹੈ, ਕੀ ਉਹ ਕੰਮ ਕਿੱਥੇ ਨਿਕਲਿਆ, ਉਹ ਗਰੀਬਾਂ ਨੂੰ ਕੰਮ ਤੇ ਕਿੱਥੇ ਲਾਇਆ ਗਿਆ, ਤੇ ਉਹ ਪੈਸੇ ਸਰਕਾਰ ਨੇ ਤਾਂ ਦੇਣੇ ਨਹੀਂ, ਵੀ ਉਹ ਪੰਚਾਇਤ ਜਾਂ ਇਹ ਹਰਪ੍ਰੀਤ ਆਪਦੇ ਕੋਲੋਂ ਦੇਊ ਜਾਂ MLA ਆਪਦੇ ਕੋਲੋਂ ਦੇਊਗਾ। ਇਹ ਗਰੀਬਾਂ ਨੂੰ ਦਬਾਉਣਾ ਚਾਹੁੰਦੇ ਆ ਜੀ, ਮਗਰ ਲਾਉਣਾ ਚਾਹੁੰਦੇ ਆ। ਇਹ ਸਾਡੇ ਗਰੀਬ ਜਿਹੜੇ ਲੋਕ ਆ, ਅਨਪੜ੍ਹਤਾ ਹੈ, ਭੋਲੇ ਭਾਲੇ ਆ, ਮਗਰ ਲੱਗ ਜਾਂਦੇ। ਪਰ ਅਸੀਂ ਯੂਨੀਅਨ ਦਾ, ਮੈਂ ਆਪਣੇ ਬਠਿੰਡੇ 'ਚ ਗੋਨਿਆਣੇ ਬਲਾਕ ਦਾ ਜਨਰਲ ਸੈਕਟਰੀ ਆ ਜੀ, ਦਿਹਾਤੀ ਮਜ਼ਦੂਰ ਸਭਾ ਦਾ। ਬਾਈ ਜੀ ਨੂੰ ਮੈਂ ਫੋਨ ਕਰਕੇ ਤੁਹਾਡਾ ਨੰਬਰ ਲਿਆ, ਪਹਿਲਾਂ ਤੁਹਾਡੀ ਮਿਹਰਬਾਨੀ ਆਏ ਹੋ ਤੁਸੀਂ। ਸਾਨੂੰ 4 ਦਿਨ ਹੋ ਗਏ ਪ੍ਰਸ਼ਾਸਨ ਲਾਰੇ ਲਾਈ ਜਾਂਦਾ। ਅੱਜ ਵੀ SHO ਸਾਹਿਬ ਆਏ ਹੈ ਤੇ ਸਾਨੂੰ ਕਹਿੰਦੇ ਵੀ ਜਾ ਕੇ ਅਸੀਂ ਪਰਚਾ ਦਿੰਨੇ ਆ, ਪਰ ਸਾਡੀ ਇਹ ਮੰਗ ਹੈ ਜੀ, ਜਿਹੜਾ ਪਰਚਾ ਹੈ, ਮੇਰੀ ਮਾਤਾ ਅੰਮ੍ਰਿਤਧਾਰੀ ਹੈ, ਇਹਦੇ ਕੱਪੜੇ ਪਾੜੇ ਹੈ, ਉਹ ਜੋ ਇਹਨਾਂ ਤੇ ਧਾਰਾਵਾਂ ਉਹ ਲਾਈਆਂ ਜਾਣ ਜੀ। ਐਸਸੀ ਐਕਟ ਦਾ ਤੇ ਘਰੇ ਆਉਣ ਦਾ ਜੀ 307 ਇਰਾਦਾ ਕਤਲ ਦਾ ਪਰਚਾ ਬਣਦਾ। ਉਹ ਅਸੀਂ ਜਿੰਨਾ ਚਿਰ ਇਹ ਪ੍ਰਸ਼ਾਸਨ ਧਾਰਾ ਨਹੀਂ ਲਾਊਗਾ, ਅਸੀਂ ਚੁੱਪ ਕਰਕੇ ਘਰੇ ਨਹੀਂ ਬੈਠਾਂਗੇ ਜੀ। ਸਾਨੂੰ ਧਰਨਾ ਥਾਣੇ ਲਾਉਣਾ ਪਵੇ, SSP ਦਫ਼ਤਰ ਲਾਉਣਾ ਪਵੇ। ਜਿਹੜੇ ਪੱਤਰਕਾਰ ਵੀਰ ਨੇ ਕੱਲ ਫੋਨ ਕਰਿਆ ਸਰਪੰਚ ਨੂੰ, ਸਰਪੰਚ ਇਹ ਕਹਿ ਰਿਹਾ ਵੀ ਮੈਨੂੰ ਜੀ ਕਿਸੇ ਗੱਲ ਦਾ ਪਤਾ ਨਹੀਂ, ਅਸੀਂ ਇਹਨਾਂ ਦੇ ਘਰੇ ਨਹੀਂ ਗਏ। ਆ ਜੀ ਉਹਨਾਂ ਦੀਆਂ ਚੱਪਲਾਂ ਪਈਆਂ, ਆ ਬਜ਼ੁਰਗ ਬੈਠੇ ਆ ਬਾਹਰ 'ਚ, ਤੇ ਉਹ ਬਲੱਡ ਦਿਖਾਉਣੇ ਆ ਤੁਹਾਨੂੰ ਜੀ, ਜਦੋਂ ਮੇਰੇ ਸੱਟ ਮਾਰੀ ਹੈ ਤੇ ਬਲੱਡ ਹੈ। ਇਹ ਕਹਿ ਰਹੇ ਆ ਵੀ ਅਸੀਂ ਉਹਨਾਂ ਦੇ ਘਰੇ ਨਹੀਂ ਗਏ ਤੇ ਸਾਨੂੰ ਬਹੁਤ ਬਹੁਤ ਆ ਬਾਈ ਜੀ। ਜਿਹੜਾ ਇਹ ਕਾਂਡ ਹੋਏ ਆ, ਪਹਿਲਾਂ ਦਾਨ ਸਿੰਘ ਵਾਲੇ ਹੋਏ ਆ, ਚੰਦ ਭਾਨ ਹੋਏ ਆ, ਇਹ ਲੋਕਾਂ ਨੂੰ ਐਂ ਦਬਾਉਣਾ ਚਾਹੁੰਦੇ ਆ। ਕਿੱਥੇ ਭਗਵੰਤ ਮਾਨ ਦਾ ਸੀਐਮ ਦਾ ਐਲਾਨ ਹੈ ਵੀ ਪਿੰਡ 'ਚ ਏਕਤਾ ਬਣਾ ਕੇ ਰੱਖੋ, ਪ੍ਰੇਮ ਨਾਲ ਰੋਹ ਥਵਾਕ ਬਣਾ ਕੇ ਰੱਖੋ, ਪਰ ਜਿਹੜੇ ਇਹਨਾਂ ਦੇ ਆ ਚਮਚਾਗਿਰੀ ਆ ਜਾਂ ਆਟ ਲੋਕ ਹੈ, ਉਹ ਪਿੰਡ 'ਚ ਏਕੇ ਨਾਲ ਕਿਉਂ ਨਹੀਂ ਰਹਿਣ ਦਿੰਦੇ ਸਾਨੂੰ ਜੀ? ਗਰੀਬ ਲੋਕ ਅਸੀਂ, ਸਾਨੂੰ ਇੱਕ ਦੂਜੇ ਨਾਲ ਵਿਆਹ ਸ਼ਾਦੀ ਖੁਸ਼ੀ ਗਮੀ 'ਚ ਅਸੀਂ ਇਕੱਠੇ ਹੁੰਦੇ ਆ, ਪਰ ਇਹ ਸਾਨੂੰ ਇਕੱਠੇ ਕਿਉਂ ਨਹੀਂ ਹੋਣ ਦਿੰਦੇ? ਇਹ ਇਕੱਠੇ ਐਂ ਨਹੀਂ ਹੋਣ ਦਿੰਦੇ ਵੀ ਜੇ ਇਹ ਗਰੀਬਾਂ ਦਾ ਏਕਾ ਹੋ ਗਿਆ ਤੇ ਸਾਨੂੰ ਕੱਲ੍ਹ ਨੂੰ ਵੋਟਾਂ ਕਿਸੇ ਨੇ ਕਿਹਨੇ ਪਾਉਣੀਆਂ? ਜੇ ਹੁਣ ਇਹਨਾਂ ਨੇ ਬਾਈ ਜੀ ਦਿੱਲੀ 'ਚ ਗਰੀਬਾਂ ਦਾ ਕੁਛ ਕੀਤਾ ਨਹੀਂ ਤੇ ਦਿੱਲੀ 'ਚ ਇਹਨਾਂ ਦਾ ਜਲੂਸ ਨਿਕਲਿਆ। ਹੁਣ ਸਾਡੇ ਐਮਐਲਏ।
ਮੈਂ ਤੁਹਾਨੂੰ ਇਹ ਸਵਾਲ ਰੋਕਦਾ, ਗੱਲਬਾਤ ਰੋਕਦਾ, ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹੁਣ?
ਨਹੀਂ ਜੀ।
ਹੁਣ ਨਹੀਂ ਜੁੜੇ ਹੋਏ ਤੁਸੀਂ ਜੀ?
ਹੁਣ ਜਿਹੜੀ ਇਹ 3 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ, ਕਿੱਥੇ ਇਹ ਪੰਜਾਬ 'ਚ ਇਹਨਾਂ ਨੇ ਨਸ਼ਾ ਰੋਕਿਆ ਜੀ? ਕਿੱਥੇ ਕਿਸੇ ਗਰੀਬ ਤੇ ਕੁੱਟਮਾਰ ਨਹੀਂ ਹੋਈ? ਕਿੱਥੇ ਕੀ ਕੀ ਕੁਛ ਨਹੀਂ ਹੁੰਦਾ ਜੀ? ਆਮ ਥਾਣੇ 'ਚ ਸਾਰੇ ਪਤਾ ਹੀ ਹੈ ਜੀ ਕੀ ਹੋ ਰਿਹਾ। ਕੀ ਇਹ ਸਾਢੇ 3 ਸਾਲ ਹੋ ਗਏ ਐਮਐਲਏ ਨੂੰ, ਕਿਤੇ ਉਹ ਪਿੰਡ 'ਚ ਆਇਆ ਹੋਵੇ ਕਿਸੇ ਮਰਗ ਤੇ, ਕਿਸੇ ਵੀ ਪ੍ਰੋਗਰਾਮ ਤੇ, ਉਹਨੇ ਆ ਕੇ ਪੁੱਛਿਆ ਹੋਵੇ ਵੀ ਗਰੀਬੋ, ਤੁਸੀਂ ਮੈਨੂੰ ਵੋਟਾਂ ਪਾਈਆਂ, ਮੈਂ ਵੀ ਤੁਹਾਡਾ ਗਰੀਬ ਭਾਈਚਾਰਾ ਹੈ, ਤੁਸੀਂ ਜੋ ਕੋਈ ਸਮੱਸਿਆ ਮੈਨੂੰ ਦੱਸੋ। ਕਿਤੇ ਵੀ ਉਹਨੇ, ਅਸੀਂ ਜੀ ਉਹਦੇ ਕੋਲੇ ਬਹੁਤ ਜਾਂਦੇ ਰਹੇ ਹਾਂ ਵੀ ਸਾਨੂੰ ਇਹ ਬੰਦਾ ਤੁਹਾਡਾ ਜੀ ਲਾਇਆ ਮੂਹਰੇ ਆਗੂ, ਇਹ ਤੰਗ ਪਰੇਸ਼ਾਨ ਕਰਦਾ। ਸਾਡੀ ਉਹਨੇ ਕੋਈ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਅਸੀਂ ਆਪਦੀ ਜਥੇਬੰਦੀ ਨੇ ਪ੍ਰੋਗਰਾਮ ਬਣਾਇਆ, 10ਵੇਂ ਮਹੀਨੇ 'ਚ ਉਹਦੇ ਪਿੰਡ ਧਰਨਾ ਲਾਇਆ ਜੀ। ਉੱਥੇ ਉਹਨੇ ਸਪਸ਼ਟ ਇਹ ਕਹਿਤਾ, ਸਾਨੂੰ ਆਪ ਨਹੀਂ ਮਿਲਿਆ, ਜਿਹੜੇ ਉਹਦੇ ਉਹ ਕਹਿੰਦੇ ਵੀ ਸਾਨੂੰ ਇਹਨੇ ਵੋਟਾਂ ਪਾਈਆਂ ਜਿਹੜੇ ਲੋਕਾਂ ਨੇ, ਉਹੀ ਸਾਡੇ ਲੀਡਰ ਹੈ, ਜੋ ਉਹ ਕਹਿਣਗੇ ਅਸੀਂ ਉਹੀ ਕਰਾਂਗੇ, ਵੀ ਦੂਜੇ ਬੰਦਿਆਂ ਦੀ ਅਸੀਂ ਗੱਲ ਨਹੀਂ ਸੁਣਨੀ। ਕਿਉਂ ਨਹੀਂ ਸੁਣਨੀ ਜੀ? ਜਦੋਂ ਅਸੀਂ ਵੋਟਾਂ ਲੋਕਾਂ ਨੇ ਪਾਈਆਂ, ਪਹਿਲਾਂ ਕਾਂਗਰਸੀ ਅਕਾਲੀ ਸੀਗੇ, ਆਮ ਨਾਲ ਤਾਂ ਲੋਕ ਹੈ ਨਹੀਂ ਸੀ, ਲੋਕਾਂ ਨੇ ਪਾਈਆਂ। ਫਿਰ ਸਾਡਾ ਅੱਗੇ ਦੜਵੇ ਤੋਂ ਸੀ, ਹੁਣ ਦੁਬਾਰੇ ਚੋਣਾਂ ਹੋਈਆਂ ਉੱਥੇ ਜੀ, ਉੱਥੇ ਜਿਹੜਾ ਇਹਨਾਂ ਦਾ ਪਹਿਲਾਂ ਸੀਗਾ ਉਹਨੂੰ ਛੱਡ ਕੇ ਨਵੇਂ ਨੂੰ ਟਿਕਟ ਦੇਤੀ। ਉਹਦੀਆਂ ਬੱਸਾਂ ਜੀ 250-300 ਤੇ ਉਹ ਬੱਸਾਂ ਹੁਣ ਕੱਲ੍ਹ ਪਰਸੋਂ ਦੀ ਗੱਲ ਆ, ਖਬਰ ਆਈ ਹੈ, ਉੱਥੇ 5-6 ਬੰਦਿਆਂ ਦੀ ਮੌਤ ਹੋਈ ਹੈ। ਤੇ ਥੋੜ੍ਹੇ ਦਿਨ ਹੋ ਗਏ ਪਹਿਲਾਂ ਜੀ ਇੱਥੇ ਗੋਨਿਆਂ ਨੇ ਖੁਰਦ, ਉੱਥੇ ਇੱਕ ਲੇਡੀ ਦੀ ਲਤੜਤਾ। ਇਹ ਜਿਹੜੇ ਵੱਡੇ ਲੋਕ ਹੈ, ਇਹ ਵੱਡਿਆਂ ਨਾਲ ਹੀ ਰਲ ਗਏ ਜੀ, ਗਰੀਬ ਦੀ ਕੋਈ ਬਾਤ ਨਹੀਂ ਪੁੱਛਦਾ। ਇਹਨਾਂ ਨੇ ਕਿਤੇ ਆਪਣੇ ਇੰਨੇ ਐਮਐਲਏ ਹੈ, ਕਿਤੇ ਗਰੀਬ ਵਾਸਤੇ ਆਵਾਜ਼ ਨਹੀਂ ਉਠਾਈ ਸੈਸ਼ਨ 'ਚ ਵੀ ਗਰੀਬਾਂ ਦੀਆਂ ਆਹ ਮੰਗਾਂ ਹੈ, ਕਿਸਾਨ ਗਰੀਬ ਮਜ਼ਦੂਰ ਏਕਤਾ ਧਰਨਾ ਲਾਉਣੇ ਆ, ਇਹ ਉੱਥੇ ਕਿਉਂ ਨਹੀਂ ਗੱਲਾਂ ਸੁਣਦੇ? ਹੁਣ ਦਿੱਲੀ ਇਹ ਰਹੇ ਆ ਜੀ, ਉੱਥੇ ਧਰਨਾ ਲੱਗਿਆ ਡੱਲੇਵਾਲ ਸਾਹਿਬ ਜੀ ਕਿਸਾਨ ਜਿੱਥੇ ਇੱਕ ਆਪਣਾ ਕਹਿ ਵੀ ਰਿਹਾ ਸੀ ਇਹਨਾਂ ਦਾ ਮੰਤਰੀ, ਅਸੀਂ ਕੋਈ ਨਹੀਂ ਜੀ ਧਰਨੇ ਤੋਂ ਆਪਣੇ ਇਲੈਕਸ਼ਨ ਤੋਂ ਬਾਅਦ ਮਿਲਾਂਗੇ। ਕਿਉਂ ਜੀ? ਇੱਕ ਪਿੱਛੇ ਐਡਾ ਸੰਘਰਸ਼ ਹੈ, ਤੁਹਾਨੂੰ ਵੋਟਾਂ ਦੀ ਲੋੜ ਹੈ, ਉੱਥੇ ਕੀ ਕੁਛ ਹੋਈ ਜਾਂਦਾ ਵੀ ਤੁਹਾਨੂੰ ਵੋਟਾਂ ਪਿਆਰੀਆਂ, ਤੁਹਾਨੂੰ ਲੋਕਾਂ ਦੀਆਂ ਜਾਨਾਂ ਤਾਂ ਨਹੀਂ ਪਿਆਰੀਆਂ। ਉੱਥੇ ਦੋ ਮੁੰਡਿਆਂ ਦੀ ਜਾਨ ਗਈ, ਕੀ ਉਹਨਾਂ ਦੇ ਪਰਿਵਾਰਾਂ ਨੂੰ ਕੀ ਦਿੱਤਾ ਇਹਨਾਂ ਨੇ ਜੀ? ਸਰਕਾਰ ਨੇ ਬਾਂਹ ਫੜੀ ਹੈ ਜੀ, ਉਹ ਵੀ ਸਾਡੇ ਭੈਣ ਭਰਾ ਸੀ। ਕੀ ਉਹਨਾਂ ਦੇ ਪਰਿਵਾਰ ਨੂੰ ਹੁਣ ਸ਼ਹੀਦ ਭਗਤ ਸਿੰਘ ਦੀ ਇਹਨਾਂ ਨੇ ਸਹੁੰ ਖਾਧੀ ਸੀ ਖਟਕੜ ਕਲਾਂ ਜੀ, ਕੀ ਉਹਨਾਂ ਦੇ ਪਰਿਵਾਰ ਵਾਸਤੇ ਕਿਤੇ ਇਹਨਾਂ ਨੇ ਮੁੱਦਾ ਉਠਾਇਆ ਜੀ? ਉਸ ਤੋਂ ਬਾਅਦ ਗਏ ਆ ਕਿਤੇ ਜੀ?
ਜੀ।
ਤੇ ਅਸੀਂ ਯੋਧਾ ਸੀ, ਉਹਨੇ ਦੁਨੀਆ ਦੀ ਕਿੰਨੇ ਉਹਨੇ ਕੀ ਕੀ ਨਵੇਂ ਕਰਿਆ। ਇਹਨਾਂ ਨੇ ਕਿਤੇ ਵੀ ਉਹਦਾ ਸਵਾਲ ਜਾਂ ਉਹਦੀ ਭੈਣ ਭਰਾ ਚਾਚੇ ਤਾਏ ਕੋਈ ਵੀ ਰਿਸ਼ਤੇਦਾਰ ਹੈ, ਕਿੱਥੇ ਉਹਨਾਂ ਨੂੰ ਸਰੋਪਾ ਦਿੱਤਾ ਜਾਂ ਕਿਤੇ ਸੱਦੇ ਆ ਜੀ ਵੀ ਤੁਸੀਂ ਜੀ ਪੰਜਾਬ ਦੇ ਲਈ ਆਹ ਕੁਛ ਕੀਤਾ ਤੁਹਾਡੇ ਬੇਟੇ ਨੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕੀ ਇੱਥੇ ਉਹ ਵਾਅਦੇ ਭਗਵੰਤ ਮਾਨ ਦੇ ਕਿੱਥੇ ਗਏ ਜੀ? ਉਹ ਭੈਣ ਜੀ ਹੈ ਜਿਹੜੀ ਉਹਦੇ ਘਰੋਂ ਉਹ ਕਿੰਨੀਆਂ ਕਿੰਨੀਆਂ ਗੱਡੀਆਂ ਦਾ ਕਾਫਲਾ ਲੈ ਕੇ, ਇਹਦੀ ਮਾਤਾ ਜੀ, ਕੀ ਉਹ ਅੱਜ ਆਮ ਬੰਦੇ ਨੂੰ ਮਿਲਦੇ ਆ ਕਿਸੇ ਨੂੰ ਜੀ? ਜਿਹੜੇ ਆਪਣੇ ਇਹਨਾਂ ਦੇ ਐਮਐਲਏ ਹੈ, ਗਰੀਬ ਸੀ ਐਮਐਲਏ, ਪਰ ਉਹਨਾਂ ਕੋਲੇ ਅੱਜ ਜੀ ਚੈੱਕ ਕਰੋ ਪ੍ਰਾਪਰਟੀ ਕਿੱਥੋਂ ਆ ਗਈ, ਪੈਸਾ ਕਿੱਥੋਂ ਆ ਗਿਆ, ਸੈਲਰ ਗੱਡੀਆਂ ਕਿੱਥੋਂ ਆ ਗਈ। ਪਹਿਲਾਂ ਤਾਂ ਆਪਾਂ ਮੋਬਾਈਲਾਂ ਠੀਕ ਕਰਦੇ ਹੁੰਦੇ ਸੀ, ਕੰਮ ਕਰਦੇ ਹੁੰਦੇ ਸੀ, ਅੱਜ ਇੱਕਦਮ ਅਸੀਂ ਵੀ ਕੰਮ ਕਰਦੇ ਹਾਂ ਜੀ, ਸਾਡੇ ਕੋਲੇ ਤਾਂ ਆਇਆ ਨਹੀਂ, ਇਹਨਾਂ ਕੋਲੇ ਉਹ ਪੈਸਾ ਕਿਵੇਂ ਆ ਗਿਆ ਜੀ? ਜੇ ਲੁੱਟ ਕਰੀ ਹੈ ਤਾਂ ਫੇਰ ਹੀ ਆਇਆ ਜੀ। ਹੁਣ ਕੀ ਉਹ ਇਲਾਕੇ 'ਚ ਵੜਨਗੇ, ਪਿੰਡਾਂ 'ਚ ਜੀ ਕਿੱਥੇ ਵੜਨਗੇ? ਚੋਣਾਂ ਤਾਂ ਹੋਣਾ ਦੁਬਾਰੇ ਐਮਸੀ ਦੀਆਂ ਜੀ, ਬਲਾਕ ਸੰਮਤੀ ਦੀਆਂ, ਕੀ ਉਹ ਲੋਕ ਫਿਰ ਇਹਨਾਂ ਨਾਲ ਕਿੰਨੇ ਕੁ ਖੜਨਗੇ? ਇਹ ਸਾਡੀ ਭਗਵੰਤ ਮਾਨ ਨੂੰ ਸੀਐਮ ਤੱਕ ਖਬਰ ਪਹੁੰਚਾਓ ਵੀ ਜਿਹੜੇ ਤੁਹਾਡੇ ਇਹ ਐਮਐਲਏ ਹੈ, ਤੁਹਾਡੇ ਗਾਂਹ ਪਿੰਡਾਂ 'ਚ ਗਾਂਹ ਉਹਨਾਂ ਦੇ ਗੁੰਡੇ ਪਾਲੇ ਹੋਏ ਆ, ਇਹਨਾਂ ਨੂੰ ਸਮਝਾ ਲਓ, ਨਹੀਂ ਤੁਹਾਡਾ ਬਹੁਤ ਹਾਲ ਮਾੜਾ ਹੋਊਗਾ। ਬਹੁਤ ਆਉਣ ਵਾਲੇ ਦਿਨਾਂ 'ਚ ਇਹ ਜਥੇਬੰਦੀਆਂ ਨਾਲ ਵੀ ਅਸੀਂ ਕਰਕੇ ਹੋ ਸਕਦਾ ਸਾਨੂੰ ਸੀਐਮ ਦੀ ਕੋਠੀ ਦਾ ਵੀ ਘਿਰਾਅ ਕਰਨਾ ਪਵੇ। ਅਸੀਂ ਉਹਨਾਂ ਨਾਲ ਰਾਇ ਕਰਕੇ ਸੀਐਮ ਕੋਲ ਵੀ ਸਾਡੇ ਏਰੀਏ 'ਚ ਬਹੁਤ ਇਹਨਾਂ ਨੇ ਕੰਮ ਪੁੱਠੇ ਕਰੇ ਆ ਜੀ, ਕੀ ਕੀ ਕਰ ਸਾਨੂੰ ਗਰੀਬਾਂ ਨਾਲੋਂ ਗਰੀਬਾਂ ਨਾਲ ਮਰਾਈ ਜਾਂਦੇ ਆ। ਕੀ ਸਾਥੋਂ ਗਲਤੀ ਹੋਈ ਆ ਜੀ? ਕਿਉਂ ਮਰਾਉਂਦੇ ਆ ਸਾਨੂੰ, ਕਿਉਂ ਲੜਾਉਂਦੇ ਆ? ਇਹ ਸਾਨੂੰ ਭਗਵੰਤ ਮਾਨ ਨੂੰ ਸਾਡੀ ਰਿਕੁਐਸਟ ਹੈ, ਬੇਨਤੀ ਹੈ ਹੱਥ ਜੋੜ ਕੇ ਵੀ ਜਿਹੜੇ ਤੁਸੀਂ ਭਗਵੰਤ ਮਾਨ ਸਾਹਿਬ ਜੀ ਵਾਅਦੇ ਕਰਦੇ ਹੋ ਪਿੰਡ 'ਚ ਏਕੇ ਨਾ ਰਹੋ, ਪਰ ਇਹ ਜਿਹੜੇ ਤੁਹਾਡੇ ਇਹ ਲੋਕ ਆ, ਚਮਚੇ ਆ ਪਿੰਡਾਂ ਦੇ, ਇਹ ਏਕੇ ਨਾਲ ਕਿਉਂ ਨਹੀਂ ਰਹਿਣ ਦਿੰਦੇ? ਇਹ ਆਪ ਕਿਉਂ ਨਹੀਂ ਕਿਸੇ ਨਾਲ ਲੜਦੇ? ਜ਼ਿਮੀਂਦਾਰ ਹੈ, ਜ਼ਿਮੀਂਦਾਰ ਨਾਲ ਕਿਉਂ ਨਹੀਂ ਲੜਦੇ? ਸਾਨੂੰ ਗਰੀਬਾਂ ਨੂੰ ਕਿਉਂ ਲੜਾਉਂਦੇ ਆ ਜੀ? ਜ਼ਿਮੀਂਦਾਰ ਨਾਲ ਜ਼ਿਮੀਂਦਾਰ ਨਾਲ ਲੜਨੇ, ਸਾਨੂੰ ਗਰੀਬਾਂ ਨੂੰ ਕਾਹ ਤੋਂ ਲੜਾਉਂਦੇ?
ਬਜ਼ੁਰਗੋ, ਜਿਸ ਟਾਈਮ ਇਹ ਇੱਥੇ ਆਉਂਦੇ ਆ ਤੁਹਾਡੇ ਆ ਬਾਈ ਪੰਚਾਇਤ ਮੈਂਬਰ ਦੇ ਘਰੇ, ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਕੌਣ ਕੌਣ ਸੀਗੇ ਜਿਸ ਟਾਈਮ ਇਹਨਾਂ ਦੇ ਵਾਰ ਕਰਦੇ ਆ?
ਇੱਕ ਜੀ ਸਾਡੀ ਇੱਕ ਬਜ਼ੁਰਗ ਬੁੜੀ ਸੀ ਤੇ ਇੱਕ ਮੈਂ ਸੀਗਾ, ਇੱਥੇ ਬਾਰ ਦੇ ਵਿੱਚ ਬੈਠੇ ਸੀ ਤੇ ਬੱਚੇ ਨੂੰ ਮੈਂ ਲੈ ਕੇ ਆਇਆ ਸੀਗਾ ਸਕੂਲ ਦੇ ਵਿੱਚ। ਉਦੋਂ ਜਦੋਂ ਮੈਂ ਵੇਖਿਆ ਤੇ ਉਹ ਇੱਧਰੋਂ ਚਾਰ ਪੰਜ ਜਣੇ ਭੱਜੇ ਆਉਂਦੇ ਸੀਗੇ ਤੇ ਇਹਨਾਂ ਨੂੰ ਤਾਂ ਅਸੀਂ ਇੱਥੇ ਆ ਕੁੰਡੀ ਲਾਤੀ ਸੀਗੀ। ਕੁੰਡੀ ਜਦੋਂ ਲਾਤੀ ਤੇ ਇਹ ਤਾਂ ਬਾਹਰ ਨਿਕਲਣ ਨਹੀਂ ਦਿੱਤਾ ਸੀ ਇਹਨਾਂ ਨੂੰ, ਤੇ ਉਹਨਾਂ ਨੇ ਮਾਰ ਮਾਰ ਇੱਟਾਂ ਤੇ ਆਹ ਗੇਟ ਭੰਨਤਾ। ਗੇਟ ਜਦੋਂ ਭੰਨਤਾ ਤੇ ਮੈਂ ਲੱਗਿਆ ਛਡਾਉਣ ਤੇ ਮੈਨੂੰ ਵੀ ਉਹਨਾਂ ਨੇ ਮੈਂ ਟੇਢਾ ਕਰਕੇ ਛੱਡਤਾ ਇਹਨਾਂ ਨੇ। ਤੇ ਮੁੜ ਕੇ ਤੇ ਸਾਰੇ ਜਣਿਆਂ ਨੇ ਇਹਨਾਂ ਨੂੰ ਵੜ ਕੇ ਤੇ ਬੱਕਰੇ ਨੂੰ ਢਾਹ ਲਿਆ ਇਹਨਾਂ ਨੂੰ। ਤੇ ਜਦੋਂ ਅਸੀਂ ਹਟਾਉਣ ਲੱਗੇ ਤੇ ਸਾਨੂੰ ਆਂਹਦੇ ਤੁਸੀਂ ਲੈਣਾ ਕੀ ਆ? ਕਿ ਬਈ ਤੁਸੀਂ ਆਪਦਾ ਕੰਮ ਕਰੋ ਜਾ ਕੇ। ਹਾਂ, ਅਸੀਂ ਤਾਂ ਵੀ ਮਾਰਨ ਦਾ ਇਰਾਦਾ ਕਰਕੇ ਆਏ ਹਾਂ ਇਹਨਾਂ ਨੂੰ।
ਅੱਛਾ।
ਹਾਂ, ਇੱਥੋਂ ਤੱਕ ਗੱਲ ਹੈ।
ਉਹ ਕਿੰਨੇ ਕੁ ਬੰਦੇ ਸੀ?
ਉਹ ਬੰਦੇ ਛੇ ਜਣੇ ਸੀਗੇ ਜੀ ਉਹ।
6 ਜਣੇ ਸੀ। ਉਹਨਾਂ ਬੰਦਿਆਂ 'ਚ ਕੌਣ ਕੌਣ ਸੀਗੇ?
ਉਹ ਨਾਂ ਨਹੀਂ ਨਾ ਮੈਂ ਜਾਣਦਾ ਉਹਨਾਂ ਦੇ।
ਬੰਦੇ ਤਾਂ ਪਿੰਡ ਦੇ ਹੀ ਹੋਣਗੇ।
ਬੰਦੇ ਤਾਂ ਇੱਥੋਂ ਦੇ ਹੀ ਸੀਗੇ। ਹਾਂ ਹਾਂ।
ਮੌਜੂਦਾ ਸਰਪੰਚ ਵੀ ਸੀਗਾ?
ਹਾਂ, ਪੂਰਾ ਹਾਂ ਸੀਗਾ ਉਹ।
ਹਾਂਜੀ, ਇੱਕ ਹਰਪ੍ਰੀਤ।
ਹਰਪ੍ਰੀਤ ਕੌਣ ਹੈ?
ਜਰਨਲ ਬੰਦਾ ਜੀ ਉਹ।
ਜਨਰਲ।
ਹਾਂ।
ਮਤਲਬ ਹਾਂਜੀ ਹਾਂਜੀ।
ਤੇ ਇੱਕ ਜਸਪ੍ਰੀਤ ਕੌਰ ਸਰਪੰਚਣੀ, ਇੱਕ ਸਰਪੰਚ ਆਪ ਸੀ ਤਰਸੇਮ, ਇੱਕ ਉਹਦਾ ਮੁੰਡਾ ਸੀਗਾ ਤੇ ਦੋ ਮੁੰਡੇ ਸੀਗੇ ਜੈਬ ਦੇ, ਸਿਕੰਦਰ ਤੇ ਮੰਦਰ। ਹਾਂ, ਛੇ ਜਣੇ ਸੀ ਇਹ।
ਜੀ, ਧੰਨਵਾਦ ਬਾਪੂ।
ਹਾਂਜੀ।
ਆਮ ਤੌਰ ਤੇ ਕਿਹਾ ਜਾਂਦਾ ਹੈ ਜਦੋਂ ਗਰੀਬ ਪਰਿਵਾਰਾਂ ਦੇ ਨਾਲ ਧੱਕਾ ਹੁੰਦਾ, ਗਰੀਬ ਕਹਿੰਦੇ ਆ ਆਪਣਾ ਮੈਂਬਰ ਚੁਣੋ, ਆਪਣਾ ਸਰਪੰਚ ਬਣਾਓ, ਆਪਣੇ ਚੇਅਰਮੈਨ ਬਣਾਓ ਤੇ ਆਪਣੇ ਹੀ ਐਮਐਲਏ ਬਣਾਓ। ਲੋਕਾਂ ਨੇ ਐਤਕੀ ਆਪ ਦੇ ਐਮਐਲਏ ਬਣਾਏ ਐਸਸੀ ਪਰਿਵਾਰਾਂ ਦੇ ਕਿ ਜਿਹੜਾ ਸਾਡਾ ਐਸਸੀ ਪਰਿਵਾਰਾਂ ਦੇ ਨਾਲ ਧੱਕਾ ਹੁੰਦਾ ਹੈ, ਉਹ ਨਾ ਹੋਵੇ, ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਊਗਾ, ਸਾਡੇ ਨਾਲ ਇਨਸਾਫ ਹੋਊਗਾ। ਪਰ ਇੱਥੇ ਜਿੱਥੇ ਵੀ ਤੁਸੀਂ ਹੁਣ ਲੜਾਈਆਂ ਹੁੰਦੀਆਂ, ਉੱਥੇ ਐਸਸੀ ਐਮਐਲਏ ਆ। ਇਹ ਵੀ ਦੱਸ ਰਹੇ ਆ ਵੀ ਜਿਹੜਾ ਇੱਥੋਂ ਦਾ ਮਾਸਟਰ ਜਗਸੀਰ ਸਿੰਘ ਮਾਸਟਰ ਹੈ, ਐਮਐਲਏ ਆਮ ਆਦਮੀ ਪਾਰਟੀ ਦਾ, ਉਹ ਵੀ ਇੱਕ ਐਸਸੀ ਪਰਿਵਾਰ ਨਾਲ। ਜਿਹੜਾ ਇਹਨਾਂ ਦੇ ਘਰੇ ਲੜਾਈ ਕਰਨ ਆਇਆ ਸਰਪੰਚ, ਉਹ ਵੀ ਇੱਕ ਐਸਸੀ ਹੈ। ਜਿਨ੍ਹਾਂ ਦੇ ਕੁੱਟਮਾਰ ਹੋਈ ਹੈ, ਉਹ ਵੀ ਇੱਕ ਐਸਸੀ ਹੈ। ਐਸਸੀ ਐਸਸੀ ਹੀ ਪਰਿਵਾਰ ਲੜੇ ਜਾ ਰਹੇ ਆ, ਪਰ ਉਹਨਾਂ ਨੂੰ ਐਮਐਲਏ ਬੈਠ ਕੇ ਸਮਝਾ ਵੀ ਸਕਦਾ, ਐਮਐਲਏ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਭਾਈ ਤੁਸੀਂ ਸਾਡਾ ਆਪਦਾ ਪਰਿਵਾਰ ਹੋ, ਲੜਨਾ ਨਹੀਂਗਾ। ਪਰ ਸਮਝਾ ਸਕਦਾ ਸੀ, ਕਿਉਂ ਨਹੀਂ ਸਮਝਾ ਰਹੇ ਇਹ ਤਾਂ ਹੁਣ ਐਮਐਲਏ ਨੂੰ ਪਤਾ ਜਾਂ ਇਹਨਾਂ ਲੋਕਾਂ ਨੂੰ ਪਤਾ। ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।